ਕਪੂਰਥਲਾ ਜ਼ਿਲ੍ਹੇ ਦੀ ਹਦੂਦ ਅੰਦਰ ਵਹਿੰਦਾ ਬਿਆਸ ਦਰਿਆ ਮਾਈਨਿੰਗ ਮਾਫੀਆ ਲਈ ਕਿਸੇ ਅਨਮੋਲ ਸੋਨੇ ਖਾਨ ਖਜ਼ਾਨੇ ਤੋਂ ਘੱਟ ਨਹੀਂ, ਕਿਉਂਕਿ ਇਸ ਕਾਰੋਬਾਰ ਨਾਲ ਜੁੜੇ ਕੁਝ ਮਾਫੀਆ ਕਿਸਮ ਦੇ ਲੋਕ ਬੇਖੌਫ ਹੋ ਕੇ ਰੇਤੇ ਦੀ ਚੋਰੀ ਕਰਕੇ ਲੱਖਾਂ ਰੁਪਏ ਸਰਕਾਰ ਨੂੰ ਚੂਨਾ ਲਗਾ ਰਹੇ ਨੇ। ਅਨੇਕਾਂ ਵਾਰ ਇਹ ਮਾਮਲਾ ਮੀਡੀਆ ਦੀ ਸੁਰਖੀਆਂ ਵਿੱਚ ਵੀ ਬਣਦਾ ਰਿਹਾ ਹੈ, ਪਰ ਚੰਦ ਦਿਨਾਂ ਦੀ ਰੋਕ ਤੋਂ ਬਾਅਦ ਫਿਰ ਇਹ ਸਿਲਸਿਲਾ ਰਾਤ ਦਿਨ ਬਦਸੂਰਤ ਜਾਰੀ ਰਹਿੰਦਾ ਹੈ। ਹੁਣ ਤੁਸੀਂ ਕਹੋਗੇ, ਚੋਰੀ ਤਾਂ ਸਰਕਾਰ ਦੇ ਇਲਾਕੇ ਵਾਸੀਆਂ ਦਾ ਕੀ ਵਿਗਾੜਦਾ ਹੈ? ਉਹਨਾਂ ਨੂੰ ਸਮੱਸਿਆ ਇਹ ਪੈਦਾ ਹੁੰਦੀ ਹੈ ਕਿ ਮਾਈਨਿੰਗ ਮਾਫੀਆ ਰੇਤੇ ਨਾਲ ਭਰੇ ਟਿੱਪਰ ਟਰਾਲੇ ਲਗਾਤਾਰ ਧੂਸੀ ਬੰਨ ਤੋਂ ਗੁਜ਼ਰਨੇ ਨੇ, ਜਿਸ ਕਾਰਨ ਧੂਸੀ ਬੰਨ ਕਮਜ਼ੋਰ ਹੋ ਰਿਹਾ ਹੈ। ਜੇਕਰ ਭਾਰੀ ਭਰਕਮ ਆਵਾਜਾਈ ਚੱਲਦੀ ਰਹੀ ਤਾਂ ਬਰਸਾਤ ਦੇ ਟਾਈਮ ਧੂਸੀ ਬੰਨ ਕਦੇ ਵੀ ਟੁੱਟ ਸਕਦਾ ਹੈ। ਪਿੰਡ ਵਾਸੀਆਂ ਵੱਲੋਂ ਮਾਫੀਆ ਨੂੰ ਰੋਕਣ ਦੀ ਕਈ ਵਾਰ ਪ੍ਰਸ਼ਾਸਨ ਨੂੰ ਅਪੀਲ ਵੀ ਕੀਤੀ ਗਈ ਹੈ, ਪਰ ਉਹਨਾਂ ਦੀ ਕਿਧਰੇ ਵੀ ਸੁਣਵਾਈ ਨਹੀਂ ਹੋਈ, ਜਿਸ ਕਾਰਨ ਗੁੱਸੇ ਵਿੱਚ ਆਏ ਲੋਕਾਂ ਨੇ ਮਾਈਨਿੰਗ ਮਾਫੀਆ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਤੇ ਇੱਕ ਟਿੱਪਰ ਕਾਬੂ ਕਰ ਲਿਆ ਤੇ ਬਾਕੀ ਮਸ਼ੀਨਰੀਆਂ ਉਹ ਭਜਾਉਣ ਵਿੱਚ ਕਾਮਯਾਬ ਹੋ ਗਏ। ਫੜਿਆ ਗਿਆ ਟਿੱਪਰ ਉਹਨਾਂ ਪੁਲਿਸ ਦੇ ਹਵਾਲੇ ਕਰ ਦਿੱਤਾ ਹੈ। ਇਸ ਸੰਬੰਧੀ ਸੂਚਨਾ ਮਿਲਣ ਉਪਰੰਤ ਮਾਈਨਿੰਗ ਅਧਿਕਾਰੀ ਮੌਕੇ ਤੇ ਪਹੁੰਚ ਗਏ ਨੇ, ਜਿਨ੍ਹਾਂ ਨੇ ਕਾਰਵਾਈ ਦਾ ਭਰੋਸਾ ਦਿੱਤਾ ਹੈ। ਇਸ ਦੇ ਨਾਲ ਹੀ ਇਲਾਕਾ ਨਿਵਾਸੀਆਂ ਦੀ ਮੰਗ ਹੈ ਕਿ ਬਰਸਾਤ ਦੇ ਮੌਕੇ ਦਰਿਆ 'ਚ ਹੜ੍ਹ ਵਰਗੀ ਸਥਿਤੀ ਬਣ ਜਾਂਦੀ ਹੈ, ਜਿਸ ਕਾਰਨ ਧੂਸੀ ਬੰਨ ਟੁੱਟਣ ਦਾ ਖਤਰਾ ਬਣਿਆ ਰਹਿੰਦਾ ਹੈ। ਬੰਨ ਨੂੰ ਬਚਾਉਣ ਲਈ ਉਹਨਾਂ ਨੂੰ ਆਪਣੇ ਪੱਲਿਓਂ ਪੈਸੇ ਖਰਚ ਕਰਕੇ ਹਰ ਸਾਲ ਇਸ ਦੀ ਮੁਰੰਮਤ ਕਰਾਉਣੀ ਪੈਂਦੀ ਹੈ। ਲੋਕਾਂ ਦੀ ਮੰਗ ਹੈ ਕਿ ਸਰਕਾਰ ਦੇ ਕਰੋੜਾਂ ਰੁਪਏ ਨੂੰ ਚੂਨਾ ਲਗਾਉਣ ਵਾਲੇ ਮਾਈਨਿੰਗ ਨੂੰ ਕੱਸ ਕੇ ਨਕੇਲ ਪਾਈ ਜਾਵੇ।
ਜਗਰਾਜ ਸਿੰਘ ਜੀ।
ਜੁਗਰਾਜ ਸਿੰਘ ਜੀ, ਕਿਹੜਾ ਪਿੰਡ ਹੈ?
ਧਾਲੀਵਾਲ ਜੀ।
ਕੀ ਕੰਮ ਕਰਦੇ ਆ?
ਮੈਂ ਗੱਡੀ ਚਲਾਉਣਾ ਜੀ।
ਕਿੱਥੋਂ ਕਿੱਥੇ ਜਾ ਰਹੇ ਸੀਗੇ?
ਮੈਂ ਜੀ ਘਰ ਵਾਸਤੇ ਰੇਤਾ ਲੈ ਕੇ ਜਾ ਰਹੇ ਸੀਗੇ ਇਹ ਪਡਾਲਾ ਮੰਡ ਚੋਂ।
ਘਰ ਵਾਸਤੇ ਟਿੱਪਰਾਂ 'ਚ ਖੜਦੇ ਲੋਕ? ਟਿੱਪਰ ਰੱਖੇ ਤੁਸੀਂ ਘਰਾਂ 'ਚ?
ਨਹੀਂ।
ਕਿਉਂ ਝੂਠ ਬੋਲਦਾ?
ਨਹੀਂ, ਝੂਠ ਨਹੀਂ ਜੀ ਮੈਂ ਬੋਲਦਾ।
ਹਾਂ।
ਮੈਂ ਤਾਂ ਅੱਜ ਹੀ ਇਹਨਾਂ ਇੱਥੇ ਆਇਆ ਦਿਹਾੜੀ ਲਾਉਣ ਤੇ ਪਹਿਲਾਂ ਤਾਂ ਪਤਾ ਨਹੀਂ ਕੀ ਕਰਦੇ ਜੀ, ਸੱਚ ਹੀ ਦੱਸੂਗਾ ਮੈਂ।
ਜੋ ਹੈਗਾ ਸੱਚ ਸੱਚ ਦੱਸ। ਕਿੰਨੇ ਚਿਰ ਤੋਂ ਇਹ ਕੰਮ ਕਰ ਰਹੇ ਹੋ ਰੇਤਾ ਦਾ?
ਇਹ ਮੈਨੂੰ ਪਹਿਲਾਂ ਤਾਂ ਪਤਾ ਨਹੀਂ ਕੀ ਕਰਦੇ ਜੀ, ਮੈਂ ਤਾਂ ਅੱਜ ਆਇਆ ਤੇ ਮੈਨੂੰ ਤਾਂ ਕੋਈ ਗੱਲ ਦਾ ਵੀ ਨਹੀਂ ਪਤਾ। ਮੈਨੂੰ ਗੱਲ ਦਾ ਪਤਾ ਹੁੰਦਾ ਤਾਂ ਮੈਂ ਆਉਂਦਾ ਹੀ ਨਾ ਇੱਧਰ ਇੱਧਰ ਦੇ ਚੱਕਰ 'ਚ ਜੀ।
ਇਹ ਗੱਡੀ ਦਾ ਮਾਲਕ ਕੌਣ ਆ?
ਇਹ ਗੱਡੀ ਦਾ ਮਾਲਕ ਬਲਦੇਵ ਆ ਜੀ।
ਰੇਤਾ ਕਿੱਥੋਂ ਭਰੀ ਆ?
ਇਹ ਇੱਥੋਂ ਮੰਡ ਚੋਂ, ਦਰਿਆ ਚੋਂ ਜੀ।
ਕੋਈ ਪਰਮਿਸ਼ਨ ਹੈ ਤੁਹਾਡੇ ਕੋਲ?
ਜੀ ਆਪਾਂ ਨੂੰ ਤਾਂ ਨਹੀਂ ਪਤਾ, ਆਪਾਂ ਤਾਂ ਦਿਹਾੜੀ ਵਾਲੇ ਬੰਦੇ ਜੀ, ਦਿਹਾੜੀ ਲਾਈ ਆ ਤੇ ਬਸ। ਮੈਨੂੰ ਤੇ ਬਾਹਲਾ ਇੰਨਾ ਪਤਾ ਨਹੀਂ ਜੀ, ਤੋਰਤਾ ਦੇਖ ਇਹਨਾਂ ਨੇ।
ਝੂਠ ਨਾ ਬੋਲ, ਜੋ ਹੈਗਾ ਸੱਚ ਸੱਚ ਦੱਸਣ ਦੀ ਕੋਸ਼ਿਸ਼ ਕਰ।
ਮੈਂ ਝੂਠ ਬੋਲਣਾ ਹੀ ਨਹੀਂ ਜੀ, ਮੈਂ ਸੱਚ ਹੀ ਬੋਲੂੰਗਾ ਜੀ। ਮੈਂ
ਲੰਮੇ ਸ- ਲੰਮੇ ਸਮੇਂ ਤੋਂ ਇੱਥੇ ਨਜਾਇਜ਼ ਮਾਈਨਿੰਗ ਦਾ ਕਾਰੋਬਾਰ ਹੋ ਰਿਹਾ, ਤੁਸੀਂ ਕਹਿੰਦੇ ਆ ਵੀ ਮੈਂ ਅੱਜ ਪਹਿਲੇ ਦਿਨ ਆਇਆ, ਅੱਜ ਕਾਬੂ ਆ ਗਿਆ ਤੇ ਇਸ ਕਰਕੇ।
ਨਹੀਂ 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 ਜੀ, ਕਾਬੂ ਦੀ ਗੱਲ ਨਹੀਂ ਜੀ, ਮੈਂ ਅੱਜ ਪਹਿਲੇ ਦਿਨ ਆਇਆ, ਇਹ ਪਹਿਲਾਂ ਕਰਦੇ ਹੋਣਗੇ, ਕੋਈ ਪਤਾ ਨਹੀਂ ਆ ਜੀ।
ਹੁਣ ਤੈਨੂੰ ਕਾਬੂ ਕਿਹਨੇ ਕੀਤਾ ਵਾ?
ਮੈਨੂੰ ਆ ਭਾਜੀ ਹੁਣੀ ਆ ਕੇ ਰੋਕਿਆ, ਮੈਂ ਕੋਈ ਭੱਜਿਆ ਨਹੀਂ ਜੀ, ਕੋਈ ਭਜਾਇਆ ਨਹੀਂ ਮੈਂ, ਉਹਨਾਂ ਨੇ ਆਵਾਜ਼ ਮਾਰੀ, ਆਪਾਂ ਰੋਕ ਲਿਆ।
ਹੁਣ ਆਪਣੇ ਮਾਲਕਾਂ ਨੂੰ ਸੂਚਨਾ ਦਿੱਤੀ ਤੂੰ?
ਹਾਂਜੀ।
ਕੀ ਕਹਿੰਦੇ ਮਾਲਕ ਤੇਰੇ?
ਮਾਲਕ ਕਹਿੰਦੇ ਕੋਈ ਗੱਲ ਨਹੀਂ, ਆ ਰਹੇ ਆ ਜੀ।
ਇਹ ਇਹ ਹੁਣ ਇਹ ਦੱਸ ਸਕਦੇ ਇਹਨੂੰ ਕੌਣ ਭਰਾਉਂਦਾ, ਕੌਣ ਲਿਜਾਂਦਾ, ਕੌਣ ਪਿੱਛੇ ਵਕਾ ਰਿਹਾ। ਇਹ ਇਹਦੇ ਪਿੱਛੇ ਕੋਈ ਤਕੜਾ ਹੱਥ ਹੋਊਗਾ ਜਿਹੜੀ ਇੰਨੀ ਮਾਈਨਿੰਗ ਹੋ ਰਹੀ ਆ। ਰਾਤ ਦਿਨ ਟਿੱਪਰ ਇੱਥੋਂ ਚੱਲਦੇ ਆ ਜੀ। ਇਹ ਸਾਨੂੰ ਇਸ ਗੱਲ ਦਾ ਬਹੁਤ ਖਤਰਾ ਆ ਕਿ ਜਿਹੜਾ ਪਾਣੀ ਦਾ ਵਹਾਅ ਆ ਸਿੱਧਾ ਸਾਡੇ ਖੇਤਾਂ ਨੂੰ, ਬੰਨ੍ਹ ਵੱਲ ਨੂੰ ਜਾ ਸਕਦਾ। ਪਹਿਲਾਂ ਵੀ ਬਹੁਤ ਮਾਈਨਿੰਗ ਹੋਈ ਆ, ਪਰਲੇ ਬੰਨੇ ਮਾਈਨਿੰਗ ਹੋਈ ਬਿਆਸ ਵਾਲੇ ਬੰਨੇ, ਹੁਣ ਦਰਿਆ ਉਧਰ ਚਲ ਗਿਆ, ਮੁੜ ਕੇ ਫੇਰ ਸਾਡੇ ਵੱਲ ਆ ਜਾਊਗਾ। ਸਾਨੂੰ ਬਹੁਤ ਵੱਡਾ ਖਤਰਾ ਆ। ਪ੍ਰਸ਼ਾਸਨ ਪਤਾ ਨਹੀਂ ਕਿਉਂ ਸੁੱਤਾ ਪਿਆ ਵਾ, ਅਸੀਂ ਬਹੁਤ ਕੂਕ ਨੀਂਦ ਸੁੱਤਾ ਪਿਆ ਵਾ। ਉਹਨਾਂ ਨੂੰ ਇਹ ਨਹੀਂ ਪਤਾ ਵੀ ਇਹਨਾਂ ਗਰੀਬਾਂ ਲੋਕਾਂ ਦੀਆਂ ਜਿਹੜੀਆਂ ਅਹ, ਖੇਤ ਆ ਇਹ ਰੁੜ ਜਾਣਗੇ। ਇਹ ਅਹ, ਜਿਹੜਾ ਪਾਣੀ ਦਾ ਵਹਾਅ ਜਿੱਧਰ ਨੂੰ ਜਾਊਗਾ, ਇਹ ਸਿੱਧਾ ਹੋ ਉਤਰਿਆ, ਫਿਰ ਅਸੀਂ ਕੀ ਕਰਾਂਗੇ ਲੋਕ ਸਾਰੇ? ਇਹ ਮਾਈਨਿੰਗ ਮਾਈਨਿੰਗ ਵਾਲੇ ਅਫਸਰ ਪਤਾ ਨਹੀਂ ਕੁਰਸੀਆਂ ਤੇ ਬੈਠੇ ਕਹਿੰਦੇ ਮਾਈਨਿੰਗ ਬੰਦ ਆ, ਖਬਰਾਂ 'ਚ ਆਉਂਦਾ, ਸਭ ਕੁਝ ਆਉਂਦਾ, ਪਰ ਅਸਲੀਅਤ ਵਿੱਚ ਕੁਝ ਹੋਰ ਹੋ ਰਿਹਾ ਵਾ। ਇਹ ਸਭ ਮਿਲੀ ਭੁਗਤ ਆ, ਕੋਈ ਨਹੀਂ ਇੱਥੇ ਆ ਰਿਹਾ। ਆਹ ਦੇਖੋ, ਤੁਹਾਡੇ ਸਾਹਮਣੇ ਟਿੱਪਰ ਘੇਰਿਆ ਹੈ ਜੀ। ਜਾ ਕੇ ਇਹ ਟੋਏ ਦਿਖਾ ਲਓ, ਮਾਈਨਿੰਗ ਕਿੰਨੀ ਹੋਈ ਹੈ, ਕੌਣ ਲੈ ਗਿਆ ਇਹ, ਕੌਣ ਲੈ ਗਿਆ? ਕਿ ਰਾਂ ਚਿੜੀਆਂ ਜਾਂ- ਜਾਨਵਰ ਥੋੜ੍ਹਾ ਲੈ ਜਾਂਦੇ ਆ, ਇਹ ਬੰਦੇ ਮਾਈਨਿੰਗ ਕਰਦੇ ਆ ਤੇ ਕਰਾਉਂਦੇ ਆ ਜੀ। ਇਹਦੇ ਵਿੱਚ ਪਿੰਡ ਦਾ ਨੁਕਸਾਨ ਆ ਜੀ। ਜਿਹੜੇ ਜਿੰਨੀਆਂ ਵੀ ਇੱਧਰ ਅ, ਖੇਤ ਆ ਲਾਗੇ, ਜਦੋਂ ਪਾਣੀ ਇੱਧਰ ਨੂੰ ਵਹਾਅ ਜ਼ਿਆਦਾ ਹੋ ਗਿਆ, ਫਿਰ ਲੋਕ ਕਿੱਧਰ ਜਾਣਗੇ? ਸਰ ਹਰ ਇੱਕ ਬੰਦੇ ਨੂੰ ਆਪਣੇ ਪੇਟ ਦੀ ਰੋਟੀ ਵਾਸਤੇ ਰਾਤ ਦਿਨ ਮਿਹਨਤ ਕਰ ਰਿਹਾ ਵਾ, ਪਰ ਇਹ ਨਹੀਂ ਕਿ ਸਰਕਾਰ ਨੂੰ ਕੋਈ ਪਤਾ ਨਹੀਂ ਕਿ ਮਾਈਨਿੰਗ ਚੱਲ ਰਹੀ ਹੈ। ਮਾਈਨਿੰਗ ਦਾ ਰੌਲਾ ਇੰਨਾ ਪੈ ਰਿਹਾ, ਪਰ ਮਾਈਨਿੰਗ ਦੇ ਵਿੱਚ ਹੋ ਕੀ ਰਿਹਾ, ਜਿਹੜੀ ਰਿਐਲਿਟੀ ਆ ਉਹ ਤੁਹਾਡੇ ਸਾਹਮਣੇ ਆ। ਜਿੰਨੇ ਜਿੱਥੋਂ ਇਹ ਪੱਟ ਕੇ ਲਿਆਉਂਦੇ ਉਹ ਦੇਖੋ, ਕਿਤੇ ਇੱਕ ਰਾਤ 'ਚ ਥੋੜ੍ਹਾ ਹੋ ਗਿਆ ਕਿ ਦੋ ਦਿਨ ਥੋੜ੍ਹਾ ਹੋ ਗਿਆ। ਰਾਤ ਦਿਨ ਟਿੱਪਰ ਚੱਲਦੇ ਆ, ਰਾਤਾਂ ਨੂੰ ਲੋਕ ਸੌਂ ਜਾਂਦੇ ਆ ਤੇ ਇਹਨਾਂ ਦਾ ਕੰਮ ਸ਼ੁਰੂ ਹੋ ਜਾਂਦਾ। ਆਹ ਤਾਂ ਜੇ ਅਚਾਨਕ ਸਰਪੰਚ ਸਾਹਿਬ ਨੇ ਆਣ ਕੇ ਫੜਿਆ ਤੇ ਸਾਨੂੰ ਸੱਦਿਆ, ਅਸੀਂ ਇੱਥੇ ਆਏ ਆ। ਸਾਨੂੰ ਇਸ ਗੱਲ ਦਾ ਦੁੱਖ ਹੈ ਪ੍ਰਸ਼ਾਸਨ ਤੇ ਵੀ ਇਹ ਪਬਲਿਕ ਨੂੰ ਨਿਆਂ ਕਿਉਂ ਨਹੀਂ ਦੇ ਰਹੇ। ਨਿਆਂ ਦੇਣਾ ਚਾਹੀਦਾ ਘੱਟੋ ਘੱਟ। ਇਹ ਜਿਹੜੇ ਕੁਰਸੀਆਂ ਤੇ ਬੈਠ ਕੇ ਅੱਜ ਮਾਈਨਿੰਗ ਨੂੰ ਇੱਥੇ ਬੁਲਾ ਰਹੇ ਆ, ਮਾਈਨਿੰਗ ਵਾਲੇ ਆ ਨਹੀਂ ਰਹੇ, ਕਿਉਂ ਨਹੀਂ ਆ ਰਹੇ, ਉਹਦਾ ਕੀ ਕਾਰਨ ਆ, ਸਾਨੂੰ ਦੱਸਿਆ ਜਾਵੇ ਸੰਗਤ ਨੂੰ। ਜਿੰਨੇ ਵੀ ਪਿੰਡ ਦੇ ਲੋਕ ਆ, ਸਾਰੇ ਸਾਰੇ ਇਸ ਗੱਲ ਤੋਂ ਖਫਾ ਆ ਕਿ ਸੜਕਾਂ ਟੁ-
ਇਹ ਅਸੀਂ ਅੱਜ ਫੜੇ ਆ ਤੇ ਹੁਣ ਪ੍ਰਸ਼ਾਸਨ ਨੇ ਸੱਦਿਆ ਵਾ, ਹੁਣ ਵੇਖਦੇ ਆ ਜੀ ਕੀ ਕਾਰਵਾਈ ਹੁੰਦੀ ਆ।
ਕੌਣ ਲੋਕ ਆ ਇਹਦੇ ਮਾਲਕ? ਕਿੰਨੇ ਚਿਰ ਤੋਂ ਹੋ ਰਹੀ ਸੀਗੀ?
ਇਹ ਰੋਜ਼ ਹੀ ਰਾਤ ਨੂੰ ਹੁੰਦੀ ਆ ਜੀ।
ਬਤੌਰ ਸਰਪੰਚ ਜਾਂ ਗ੍ਰਾਮ ਪੰਚਾਇਤ ਵੱਲੋਂ ਤੁਹਾਨੂੰ ਪਹਿਲਾਂ ਵੀ ਤੁਸੀਂ ਰੋਕਣ ਦੀ ਕੋਸ਼ਿਸ਼ ਕੀਤੀ?
ਰੋਕਿਆ ਜੀ, ਰੋਕੇ, ਅੱਗੇ ਦੋ ਤਿੰਨ ਵਾਰੀ ਰੋਕ ਹਟੇ ਆ।
ਕਿਤੇ ਨਾ ਕਿਤੇ ਤੁਹਾਨੂੰ ਨਹੀਂ ਲੱਗਦਾ ਵੀ ਇਹ ਪ- ਮਿਲੀ ਭੁਗਤ ਆ?
ਹੁਣ ਲੱਗ ਜੂ ਪਤਾ ਜੀ, ਆਪੇ ਦੱਸਣਗੇ ਕੌਣ ਢੋਂਦਾ ਵਾ, ਕੌਣ ਪੈਸੇ ਲੈਂਦਾ। ਉਹ ਪੈਸੇ ਦਿੱਤੇ ਤੋਂ ਬਿਨਾਂ ਗੱਲ ਹੀ ਨਹੀਂ ਇਹ।
ਗੱਡੀਆਂ ਦੀ ਆਵਾਜਾਈ ਦੇ ਕਾਰਨ ਤੁਸੀਂ ਬੰਨ੍ਹ ਨੂੰ ਵੀ ਕੋਈ ਖਤਰਾ?
ਬਹੁਤ ਖਤਰਾ ਜੀ, ਬਹੁਤ। ਬੰਨ ਤੇ ਦੋ ਦੋ ਫੁੱਟ ਥੱਲੇ ਚਲ ਗਿਆ।
ਹੜ੍ਹਾਂ ਦੇ ਦੌਰਾਨ ਇਹ ਕਮਜ਼ੋਰ ਹੋ ਜਾਂਦਾ ਫਿਰ ਖਤਰਾ।
ਕਮਜ਼ੋਰ ਜੀ, ਹੁਣ ਜੇ ਮਿੱਟੀ ਨਾ ਪਾਈ ਤੇ ਟੁੱਟਾ ਹੀ ਟੁੱਟਾ ਵਾ, ਬਹੁਤ ਜ਼ਿਆਦਾ ਨੀਵਾਂ ਹੋ ਗਿਆ ਬੰਨ।
ਇਹ ਮਾਮਲਾ ਜਿਹੜਾ ਮਾਈਨਿੰਗ ਡਿਪਾਰਟਮੈਂਟ ਦੇ ਧਿਆਨ ਦੇ ਵਿੱਚ
ਲਿਆਂਦਾ ਜੀ। ਹੁਣ ਐਸਐਚਓ ਸਾਹਿਬ ਨੂੰ ਸੱਦਣ ਲੱਗੇ ਆ, ਉਹਨਾਂ ਨੂੰ ਸਾਰਿਆਂ ਨੂੰ ਦੱਸਦੇ ਆ ਹੁਣ ਅੱਜ।
ਕੀ ਮੰਗ ਕਰਦੇ ਆ ਜੀ?
ਮੰਗ ਇਹ ਆ ਜੀ ਵੀ ਹਟਿਆ ਹਟਾਇਆ ਜਾਵੇ, ਜਿਹੜਾ ਮਾਈਨਿੰਗ ਹੁੰਦੀ ਆ ਨਹੀਂ ਹੋਣੀ ਚਾਹੀਦੀ, ਤੇ ਜਿਹੜਾ ਕਰਾਉਂਦਾ ਉਹਦਾ ਨਾਂ ਲੈਣ ਵੀ ਫਲਾਨਾ ਪੈਸੇ ਲੈਂਦਾ ਤੇ ਉੱਤੇ ਪਰਚਾ ਹੋਵੇ।
ਹਾਂਜੀ ਸਰ, ਕੀ ਨਾਮ ਤੁਹਾਡਾ?
ਏਐਸਆਈ ਪਰਮਜੀਤ ਸਿੰਘ ਜੀ। ਥਾਣਾ ਢਿਲਵਾਂ ਤੋਂ।
ਸਰ ਤੁਸੀਂ
ਤੇ ਸਾਨੂੰ ਅੱਜ ਸੂਚਨਾ ਮਿਲੀ ਸੀਗੀ ਕਿ ਇੱਥੇ ਭੰਡਾਲ ਬੇਟ ਦਰਿਆ, ਮੰਡ ਦਰਿਆ ਵਿੱਚ ਨਾ ਕੋਈ ਰੇਤਾ ਦੀ ਨਿਕਾਸੀ ਹੋ ਰਹੀ ਹੈ। ਉਹਦੇ ਸਬੰਧ 'ਚ ਅਸੀਂ ਆਏ ਸੀਗੇ ਤੇ ਇੱਕ ਟਿੱਪਰ ਸੀਗਾ ਸਮੇਤ ਰੇਤਾ ਉਹ ਸੀਗਾ, ਉਹ ਲੈ ਲਿਆ ਸੀ ਕਬਜ਼ੇ 'ਚ ਤੇ ਮਾਈਨਿੰਗ ਡਿਪਾਰਟਮੈਂਟ ਨੂੰ ਅਸੀਂ ਇਨਫੋਰਮੇਸ਼ਨ ਦੇ ਦਿੱਤੀ ਆ ਤੇ ਉਹ ਉਹਨਾਂ ਦੇ ਆਉਣ ਤੇ ਉਹਨਾਂ ਦੇ ਕਹਿਣ ਅਨੁਸਾਰ ਜੋ ਕੋਈ ਕਾਰਵਾਈ ਬਣਦੀ ਕਰ ਰਹੇ ਹਾਂ, ਕਾਨੂੰਨੀ ਕਾਰਵਾਈ।
ਕੋਲ ਇੱਕ ਵਹੀਕਲ ਸੀਗਾ?
ਹਾਂ, ਇੱਕ ਵਹੀਕਲ ਮਿਲਿਆ।
ਤੇ ਜਿਵੇਂ ਜੇਸੀਬੀ ਦੇ ਨਾਲ ਲਦਾਈ ਹੁੰਦੀ ਹੈ, ਉਹਨੂੰ ਵੀ ਤੁਸੀਂ?
ਉਹ ਤਫਤੀਸ਼ ਦੌਰਾਨ ਸਾਰੀ ਗੱਲ ਸਾਹਮਣੇ ਆ ਜਾਊਗੀ।
ਠੀਕ ਹੈ ਜੀ, ਠੀਕ ਹੈ।